ਸੰਗਤ ਜੀ, ਅੱਜ ਆਪ ਜੀ ਨੂੰ ਅਸੀਂ ਨੁਸਖੇ ਬਾਰੇ ਦੱਸਾਂਗੇ ਸ਼ੂਗਰ ਵਾਸਤੇ। ਜਿਨ੍ਹਾਂ ਨੂੰ ਸ਼ੂਗਰ ਹੋ ਜਾਂਦੀ ਆ, ਸਰੀਰ ਦੇ ਵਿੱਚ ਬਹੁਤ ਜ਼ਿਆਦਾ ਕਮਜ਼ੋਰੀ ਆ ਜਾਂਦੀ ਆ। ਬੜੇ ਮਰੀਜ਼ ਸਾਡੇ ਕੋਲ ਸ਼ੂਗਰ ਦੀ ਦਵਾਈ ਲੈਣ ਆਉਂਦੇ ਆ ਅਤੇ ਉਹਨਾਂ ਨੂੰ ਅਸੀਂ ਇੱਕ ਨੁਸਖਾ ਦੱਸਦੇ ਹਾਂ ਵੀ ਜਿਹਦੇ ਨਾਲ ਸ਼ੂਗਰ ਬਿਲਕੁਲ ਠੀਕ ਰਹਿੰਦੀ ਆ। ਕਣਕ ਦਾ ਸੇਵਨ ਬਿਲਕੁਲ ਨਹੀਂ ਕਰਨਾ, ਕਣਕ ਦਾ ਆਟਾ ਨਹੀਂ ਖਾਣਾ ਉਹਦੇ ਵਿੱਚ। ਅਤੇ ਚੀਜ਼ਾਂ ਨੋਟ ਕਰ ਲਓ। ਇਸ ਪ੍ਰਕਾਰ ਆਪ ਜੀ ਨੇ ਇੱਕ ਕੁੱਜਾ ਲੈ ਲੈਣਾ ਵਾ, ਇਹਦੇ ਵਿੱਚ ਉਹ ਪਾ ਕੇ ਰੱਖਣਾ ਆਟਾ। ਅਤੇ ਉਹਦੇ ਵਿੱਚ ਲੈਣਾ ਕੀ ਆਪ ਜੀ ਨੇ? ਕੋਧਰਾ ਲੈ ਲੈਣਾ, ਸਵਾਂਖ ਲੈ ਲੈਣਾ, ਹਰੀ ਕੰਗਣੀ, ਚਿੱਟੀ ਕੰਗਣੀ, ਠੀਕ ਹੈ ਜੀ, ਬਾਜਰਾ ਅਤੇ ਬੇਸਣ। ਬੇਸਣ ਮੁੱਲ ਦਾ ਨਹੀਂ ਲੈਣਾ ਤੁਸੀਂ। ਆਪ ਜੀ ਨੇ ਦਾਲ ਲੈ ਕੇ ਛੋਲਿਆਂ ਦੀ, ਉਹਨੂੰ ਬਿਲਕੁਲ ਬਰੀਕ ਪੀਸ ਕੇ ਫਿਰ ਉਹਦਾ ਮਤਲਬ ਆਪਾਂ ਵਰਤੋਂ ਕਰਨੀ ਆ। ਜਾਂ ਫਿਰ ਸਾਰੀਆਂ ਚੀਜ਼ਾਂ ਸਾਬਤ ਲੈ ਲੈਣੀਆਂ ਵਾ, ਚੱਕੀ ਦੇ ਵਿੱਚੋਂ ਪਿਹਾ ਲੈਣੀਆਂ ਵਾ। 200-200 ਗ੍ਰਾਮ ਸਾਰੀ ਚੀਜ਼ ਲੈ ਲੈਣੀ ਆ, ਇਹਦੇ ਵਿੱਚ ਕਣਕ ਨਹੀਂ ਪਾਉਣੀ। ਪਾ ਕੇ ਇਹਨੂੰ ਇਸ ਪ੍ਰਕਾਰ ਕੁੱਜੇ ਦੇ ਵਿੱਚ ਰੱਖ ਲੈਣਾ ਵਾ। ਸਵੇਰੇ ਸ਼ਾਮ ਇਹਦੀਆਂ ਦੋ ਦੋ ਰੋਟੀ ਬਣਾ ਕੇ ਖਾਣੀਆਂ ਵਾ। ਕਦੀ ਜਿਹੜੀ ਸ਼ੂਗਰ ਜਿਹੜਾ ਲੈਵਲ ਬਹੁਤ ਜ਼ਿਆਦਾ ਵੱਧ ਜਾਂਦਾ, ਕੋਈ ਗੋਲੀ ਖਾਣ ਦੀ ਜ਼ਰੂਰਤ ਨਹੀਂ ਪਊਗੀ ਆਪ ਜੀ ਨੂੰ। ਆਪ ਜੀ ਪਾਚਨ ਕਿਰਿਆ ਵੀ ਚੱਲਣੀ ਸ਼ੁਰੂ ਹੋ ਜਾਊਗੀ, ਇਨਸੂਲਿਨ ਸਰੀਰ ਦੇ ਵਿੱਚ ਬਣਨੀ ਸ਼ੁਰੂ ਹੋ ਜਾਊਗੀ, ਸਰੀਰ ਨੂੰ ਤਾਕਤ ਆਊਗੀ। ਸੋ ਅਸੀਂ ਬੇਨਤੀ ਕਰਦੇ ਹਾਂ ਵਾਰ-ਵਾਰ ਕਿ ਜਿਹੜਾ ਵੀ ਅਸੀਂ ਨੁਸਖਾ ਇਹ ਦੱਸਦੇ ਹਾਂ, ਸਾਡਾ ਅਜਮਾਇਆ ਹੋਇਆ ਹੁੰਦਾ ਵਾ। ਅਸੀਂ ਐਵੇਂ ਕਿਸੇ 'ਤੇ ਐਕਸਪੈਰੀਮੈਂਟ ਨਹੀਂ ਕਰਦੇ। ਸਭ ਤੋਂ ਪਹਿਲਾਂ ਅਸੀਂ ਆਪਣੇ ਘਰ ਵਿੱਚ ਇਸ ਦੀ ਵਰਤੋਂ ਕਰਦੇ ਹਾਂ। ਸਾਨੂੰ ਜੇ ਨੁਸਖਾ ਪੂਰਾ ਕੰਮ ਕਰਦਾ, ਫਿਰ ਅਸੀਂ ਸੰਗਤਾਂ ਦੇ ਭਲੇ ਲਈ ਇਸ ਨੁਸਖੇ ਨੂੰ ਸ਼ੇਅਰ ਕਰਦੇ ਹਾਂ। ਧੰਨਵਾਦ ਜੀ।